ਪਾਠ ਚੌਥਾ, ਗੁਰੂਤਾ ਖਿੱਚ ਦੀ ਕਹਾਣੀ। ਉਦੇਸ਼: ਆਪਣੇ ਉਦੇਸ਼ ਨੂੰ ਪਾਉਣ ਲਈ ਆਪਣੇ ਮਨ ਨੂੰ ਪ੍ਰੇਰਿਤ ਕਰਨ ਦੀ ਸਿੱਖਿਆ ਦੇਣੀ। ਮਗਨ ਖਿਆਲਾਂ ਵਿੱਚ ਨਿਊਟਨ ਬੈਠਾ ਸੀ ਰੁੱਖ ਦੇ ਥੱਲੇ, ਝਈਆਂ ਲੈਂਦੇ ਪੌਣ ਦੇ ਬੁੱਲੇ ਆਵਣ ਕਰ ਕਰ ਹੱਲੇ। ਟੁੱਟ ਟਹਿਣੀਓਂ ਸੇਬ ਉਹਦੇ ਸਿਰ ਉੱਤੇ ਵੱਜਾ ਆਣ, ਉੱਪਰ ਥੱਲੇ ਦੇਖੇ ਨਿਊਟਨ ਲੱਗਾ ਸੋਚ ਦੁੜਾਨ। ਕਾਹਤੋਂ ਸੇਬ ਧਰਤ ਤੇ ਡਿੱਗਾ, ਉੱਪਰ ਕਿਉਂ ਨਹੀਂ ਗਿਆ? ਖਿੱਚ ਕੋਈ ਹੈ ਧਰਤੀ ਅੰਦਰ ਲੁਕਿਆ ਭੇਤ ਪਿਆ। ਕਾਹਤੋਂ ਧਰਤੀ ਵਸਤਾਂ ਉੱਤੇ ਜਾਦੂ ਜਿਹਾ ਚਲਾਉਂਦੀ, ਉੱਪਰੋਂ ਸੁੱਟੀ ਚੀਜ਼ ਹਰੇਕ ਕਿਉਂ ਧਰਤੀ ਵੱਲ ਆਉਂਦੀ? ਤਾਣ ਲਗਾ ਕੇ ਨਿਊਟਨ ਨੇ ਸੀ ਨਿਯਮ ਤਲਾਸ਼ ਲਿਆ, ਧਰਤੀ ਅੰਦਰ ਗੁਰਤਾ ਦਾ ਬਲ ਉਹਨੂੰ ਸਮਝ ਪਿਆ। ਕਿਉਂ ਧਰਤੀ ਖਿੱਚਦੀ ਚੀਜ਼ਾਂ ਨੂੰ ਸਾਰਾ ਭੇਤ ਪਿਆ, ਨਵੇਂ ਇੱਕ ਗਿਆਨ ਦਾ ਸੀ ਬੂਹਾ ਖੁੱਲ੍ਹ ਗਿਆ। ਗੁਰਤਾ ਖਿੱਚ ਧਰਤੀ ਦੇ ਅੰਦਰ ਚੀਜ਼ਾਂ ਨੂੰ ਧੂਹ ਪਾਵੇ, ਉੱਪਰ ਜਾਣ ਨਾ ਦੇਵੇ, ਖਿੱਚ ਕੇ ਧਰਤੀ ਵੱਲ ਲਿਆਵੇ। ਬ੍ਰਹਮੰਡ ਵਿੱਚ ਹਰ ਵਸਤੂ ਉਂਝ ਇੱਕ ਦੂਜੇ ਨੂੰ ਖਿੱਚੇ ਧੱਕੇ, ਖੋਜ ਤੁਰੀ ਅੱਗੇ ਤਾਂ ਉਹਨਾਂ ਨਿਯਮ ਬਣਾਏ ਪੱਕੇ। ਇੱਕ ਦੂਜੇ ਦੇ ਗਿਰਦ ਧਰਤੀਆਂ ਕਿੱਦਾਂ ਘੁੰਮੀ ਜਾਵਣ, ਸਭਨਾਂ ਵਿੱਚ ਵਿਚਾਲੇ ਗੁਰੂਤਾ ਤਾਈਓਂ ਚੱਕਰ ਲਾਵਣ। ਚੰਨ ਧਰਤੀ ਦਾ ਏਸੇ ਕਰਕੇ ਲਾਉਂਦਾ ਗੇੜਾ, ਸੂਰਜ ਦੁਆਲੇ ਧਰਤੀ ਪੰਧ ਦਾ ਕਰੇ ਨਬੇੜਾ। ਠੀਕ ਵਕਤ ਤੇ ਚੱਕਰ ਚੱਲੇ ਨਾ ਭੋਰਾ ਫਰਕ ਪਵੇ, ਕੁਦਰਤ ਦੇ ਰੰਗਾਂ ਨੂੰ ਖੋਜੀ ਤਾਂ ਜਾਣ ਲਵੇ। ਮਨ ਵਿੱਚ ਰੱਖ ਇਰਾਦਾ ਪੱਕਾ, ਚਿੰਤਨ ਗਹਿਰਾ ਧਿਆਨ, ਇੱਕ ਦਿਨ ਬਣ ਸਕਦੇ ਤੁਸੀਂ ਵੀ ਨਿਊਟਨ ਜਿਵੇਂ ਮਹਾਨ। ਕੀ ਸਿੱਖਿਆ? ਆਪਣੇ ਉਦੇਸ਼ ਨੂੰ ਪਾਉਣ ਲਈ ਸਖਤ ਮਿਹਨਤ, ਗਹਿਰੇ ਧਿਆਨ ਅਤੇ ਚਿੰਤਨ ਦੀ ਲੋੜ ਹੁੰਦੀ ਹੈ।